ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਜੀ ਇੱਕ ਕਮੈਂਟ ਪਿੰਨ ਕੀਤਾ ਹੈ, ਬੰਦੇ ਨੇ ਸਵਾਲ ਕੀਤਾ ਕਿ ਚੱਲ ਚੱਲ ਦਸਾਂ ਗੁਰੂਆਂ ਦੇ ਨਾਮ ਹੀ ਦੱਸ ਦੇ। ਵੀਡੀਓ ਕੰਮ ਆਊਗੀ, ਕਰਕੇ ਰੱਖ ਲਿਓ ਸੇਵ ਜੀ। ਸਿੱਖਾਂ ਦੇ ਪਹਿਲੇ ਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ, ਜਿਨ੍ਹਾਂ ਨੇ ਚਾਰਾਂ ਦਿਸ਼ਾਵਾਂ ਨੂੰ ਤਾਰਿਆ।
ਸਿੱਖਾਂ ਦੇ ਦੂਸਰੇ ਗੁਰੂ ਗੁਰੂ ਅੰਗਦ ਦੇਵ ਜੀ, ਨਾਮ ਬਾਣੀ ਦੇ ਨਾਲ ਨਾਲ ਸਿਹਤ ਵੀ ਬਹੁਤ ਜ਼ਰੂਰੀ ਆ, ਆਪਣੇ ਮੁਖੋਂ ਪੁਕਾਰਿਆ।
ਸਿੱਖਾਂ ਦੇ ਤੀਜੇ ਗੁਰੂ ਸ੍ਰੀ ਗੁਰੂ ਅਮਰਦਾਸ ਜੀ, ਗੁਰਬਾਣੀ ਪੜ੍ਹਨੀ ਬਹੁਤ ਜ਼ਿਆਦਾ ਜ਼ਰੂਰੀ ਆ, ਇੱਕ ਫਕੀਰ ਨੂੰ ਸਮਝਾ ਰਿਹਾ।
ਸਿੱਖਾਂ ਦੇ ਚੌਥੇ ਗੁਰੂ ਗੁਰੂ ਰਾਮਦਾਸ ਜੀ, ਆਪਣੇ ਹੱਥੀਂ ਦਰਬਾਰ ਸਾਹਿਬ ਉਸਾਰਿਆ।
ਸਿੱਖਾਂ ਦੇ ਪੰਜਵੇਂ ਗੁਰੂ ਸ੍ਰੀ ਗੁਰੂ ਅਰਜਨ ਦੇਵ ਜੀ, ਤੱਤੀ ਤਵੀ ਤੇ ਬਹਿ ਕੇ ਵੀ ਮੁਖੋਂ ਵਾਹਿਗੁਰੂ ਫਰਮਾ ਰਿਹਾ।
ਸਿੱਖਾਂ ਦੇ ਛੇਵੇਂ ਗੁਰੂ ਗੁਰੂ ਹਰਗੋਬਿੰਦ ਸਾਹਿਬ ਜੀ, ਅਕਾਲ ਤਖਤ ਤੇ ਬਹਿ ਕੇ ਪੂਰਾ ਖਾਲਸਾ ਪੰਥ ਚਲਾ ਰਿਹਾ।
ਸਿੱਖਾਂ ਦੇ ਸੱਤਵੇਂ ਗੁਰੂ ਸ੍ਰੀ ਗੁਰੂ ਹਰਰਾਏ ਸਾਹਿਬ ਜੀ, ਪੂਰੀ ਦੁਨੀਆ ਦਾ ਦੁੱਖ ਕੱਟਣ ਲਈ ਆਪਣੇ ਤਨ ਤੇ ਇੱਕ ਬਿਮਾਰੀ ਨੂੰ ਹੰਢਾ ਰਿਹਾ।
ਸਿੱਖਾਂ ਦੇ ਅੱਠਵੇਂ ਗੁਰੂ ਗੁਰੂ ਹਰਕ੍ਰਿਸ਼ਨ ਸਾਹਿਬ ਜੀ, ਇੱਕ ਗੂੰਗੇ ਤੋਂ ਭਗਵਤ ਗੀਤਾ ਦੇ ਸ਼ਲੋਕ ਕਰਵਾ ਰਿਹਾ।
ਸਿੱਖਾਂ ਦੇ ਨੌਵੇਂ ਗੁਰੂ ਸ੍ਰੀ ਗੁਰੂ ਤੇਗ ਬਹਾਦਰ ਜੀ, ਹਰੇਕ ਧਰਮ ਨੂੰ ਬਚਾਉਣ ਲਈ ਦਿੱਲੀ ਵਿੱਚ ਬਹਿ ਕੇ ਆਪਣਾ ਸੀਸ ਕਟਾ ਰਿਹਾ।
ਸਿੱਖਾਂ ਦੇ ਦਸਵੇਂ ਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਜੀ, ਕੱਲੇ ਕੱਲੇ ਸਿੰਘ ਨੂੰ ਸਵਾ ਸਵਾ ਲੱਖ ਨਾਲ ਲੜਾ ਰਿਹਾ।
ਤੂੰ ਦਸਾਂ ਗੁਰੂਆਂ ਦੀ ਗੱਲ ਕੀਤੀ ਸੀ, ਲੈ ਗਿਆਰ੍ਹਵਾਂ ਵੀ ਦੱਸ ਦਿੰਨੇ ਆ।
ਸਿੱਖਾਂ ਦੇ ਗਿਆਰ੍ਹਵੇਂ ਗੁਰੂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ,
ਜਿਹੜੇ ਮਨੁੱਖਤਾ ਨੂੰ ਸੱਚ ਤੇ ਭਗਤੀ ਦੇ ਰਾਹ ਤੇ ਚਲਾ ਰਿਹਾ। ਸਾਨੂੰ ਜਿੰਨੀ ਗੁਰੂ ਸਾਹਿਬ ਨੇ ਨੌਲੇਜ ਬਖਸ਼ੀ, ਅਸੀਂ ਦੱਸਿਆ। ਅਸੀਂ ਗੁਰੂ ਸਾਹਿਬ ਦੀ ਹਜ਼ੂਰੀ 'ਚ ਰਹਿ ਕੇ ਪੜ੍ਹਿਆ ਹੀ ਕੁਝ ਐਸਾ ਕਾਇਦਾ ਏ। ਅਸੀਂ ਆਪਣੇ ਰੰਗਰੇਟਾ ਫੋਰਸ ਗਾਣੇ 'ਚ ਪੰਦਰਾਂ ਸ਼ਹੀਦ ਸਿੰਘਾਂ ਦੇ ਨਾਮ ਦੱਸੇ ਸੀ। ਤੂੰ ਪੰਜ ਪਿਆਰੇ ਭਾਈ ਸਾਹਿਬਾਂ ਦਾ ਨਾਮ ਹੀ ਦੱਸ ਦੇ, ਤੇਰੇ 'ਚ ਇੰਨਾ ਗਿਆਨ ਹੈਗਾ ਏ?